Jagbani ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਖਾਂ ਜਸਪਾਲ ਸਿੰਘ ਸੰਧੂ। ਲਗਾਤਾਰ ਹੜ੍ਹਾਂ ਦੀ ਕਵਰੇਜ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ ਔਰ ਜੋ ਹਾਲਾਤ ਹੁਣ ਪੰਜਾਬ ਦੇ ਵਿੱਚ ਬਣੇ ਹੋਏ ਨੇ, ਜਿਹੜੇ ਹੜ੍ਹਾਂ ਦੇ ਮਾਰ ਵੱਜੀ ਹੈ ਤੇ ਨੁਕਸਾਨ ਹੋਇਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਇਸ ਘਰ ਦੇ ਵਿੱਚ ਮੌਜੂਦ ਆ ਜਿੱਥੇ ਮਾਂ ਪੁੱਤ ਨੇ ਦੋਨੋਂ ਔਰ ਪਤੀ ਦਾ ਸਿਰ ਤੋਂ ਸਾਇਆ ਬਹੁਤ ਸਮਾਂ ਪਹਿਲਾਂ ਉੱਠ ਗਿਆ ਸੀ ਤੇ ਘਰ ਦੇ ਹਾਲਾਤ ਤੁਸੀਂ ਦੇਖ ਹੀ ਸਕਦੇ ਹੋ। ਇਹ ਘਰ ਹੈ, ਦੋ ਕੁ ਕਮਰੇ ਆ ਬਾਲਿਆਂ ਵਾਲੇ ਔਰ ਪਾਣੀ ਜਦੋਂ ਚੜਿਆ ਤਾਂ ਇਹ ਦਰਵਾਜ਼ੇ ਦਰਵਾਜ਼ੇ ਤੱਕ ਇਹਨਾਂ ਦਾ ਕਹਿਣਾ ਕਿ ਪਾਣੀ ਚੜਿਆ ਹੋਇਆ ਸੀ ਔਰ ਸਮਾਂ ਨਹੀਂ ਮਿਲਿਆ ਕਿ ਸਮਾਨ ਕੱਢ ਲਿਆ ਜਾਵੇ ਔਰ ਹੁਣ ਸਮਾਨ ਜਿਹੜਾ ਉਹ ਬਾਹਰ ਕੱਢ ਕੇ ਰੱਖਿਆ। ਇਹ ਦੋ ਬੈੱਡ ਹੈ, ਦਿਖਾ ਦਿੰਨੇ ਆ ਤੁਹਾਨੂੰ। ਇਹ ਦੋ ਬੈੱਡ ਹੈ, ਆ ਵੀ ਸਾਰਾ ਟੁੱਟ ਗਿਆ, ਫੁੱਲ ਗਿਆ, ਕਿਉਂਕਿ 3 ਦਿਨ ਤੱਕ ਜਿਹੜਾ ਪਾਣੀ ਉਹ ਚੜਿਆ ਸੀ ਔਰ ਇੰਨੇ ਕੁ ਕੱਪੜੇ ਜਿਹੜੇ ਉਹ ਬਚੇ ਆ। ਔਰ ਇੱਧਰ ਆ ਹਾਲਾਤ ਜੇ ਘਰ ਦੇ ਆ, ਹੁਣ ਤੁਹਾਨੂੰ ਹਾਲਾਤ ਦਿਖਾ ਦਿੰਨੇ ਆ, ਅੰਦਰ ਜਾ ਕੇ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਕਿ ਕਿੰਨੀ ਮਿੱਟੀ, ਕਿੰਨੀ ਰਿੱਬ ਜਿਹੜੀ ਹੈ ਨਾ ਉਹ ਚੜੀ ਹੋਈ ਆ। ਤੁਸੀਂ ਦੇਖੋ, ਇਹ ਰੂਮ ਦੇ ਅੰਦਰ ਦੇ ਹਾਲਾਤ ਆ, ਰਿੱਬ ਜਿਹੜੀ ਉਹ ਕਿੰਨੀ ਕਿੰਨੀ ਚੜ ਚੁੱਕੀ ਹੈ, ਕਿਉਂਕਿ ਇਹ ਭਰਪਾਈ ਨਹੀਂ ਹੋਣੀ ਇਹਨਾਂ ਦੀ, ਕਿਉਂਕਿ ਨੁਕਸਾਨ ਜਿਹੜਾ ਉਹ ਬਹੁਤ ਜ਼ਿਆਦਾ ਹੋ ਗਿਆ। ਇੱਧਰ ਵੀ ਹੁਣ ਪਤਾ ਨਹੀਂ ਕਿ ਆ ਛੱਤ ਜਿਹੜੀ ਆ ਬਾਲਿਆਂ ਵਾਲੀ ਉਹ 2 ਮਿੰਟ ਚੱਲੇ ਜਾਂ ਇੱਕ ਦਿਨ ਚੱਲੇ ਜਾਂ 2 ਦਿਨ ਚੱਲੇ, ਤਾਂ ਇਹ ਬਹੁਤ ਸਾਰਾ ਨੁਕਸਾਨ ਜਿਹੜਾ ਉਹ ਹੋ ਗਿਆ। ਇੱਧਰ ਇਹ ਅੰਦਰ ਦੀਆਂ ਤਸਵੀਰਾਂ ਵੀ ਦਿਖਾ ਰਹੇ, ਇੱਥੇ ਤੱਕ ਜਿਹੜਾ ਪਾਣੀ ਸੀ ਉਹ ਦੱਸਿਆ ਜਾਂਦਾ ਕਿ ਦਰਵਾਜ਼ਿਆਂ ਤੱਕ ਪਾਣੀ ਹੈ ਔਰ ਆਹ ਸਮਾਨ ਜਿਹੜਾ ਇੰਨਾ ਕੁ ਸਮਾਨ ਇਹਨਾਂ ਦਾ ਬਚਿਆ। ਬਾਕੀ ਪਰਿਵਾਰਕ ਮੈਂਬਰ ਮੇਰੇ ਨਾਲ ਨੇ, ਦੋਨੋਂ ਮਾਂ ਪੁੱਤ ਨੇ, ਗੱਲਬਾਤ ਕਰਦੇ ਆ। ਕੀ ਨਾਮ ਹੈ ਬਾਈ ਆਪਣਾ?
ਭਾਈ ਜਤਿੰਦਰ ਕੌਰ।
ਠੀਕ ਹੈ, ਤੇ ਇਹ ਤੁਸੀਂ ਲਾਗੇ ਹੀਗਾ ਤੇ ਇੱਧਰ ਵੀ ਪਾਣੀ ਆ ਗਿਆ ਜਦੋਂ ਬੰਨ ਟੁੱਟਾ?
ਹਾਂਜੀ ਭਾਜੀ, ਇਹ ਤਾਂ ਜਦੋਂ ਮਤਲਬ ਬੰਨ੍ਹ ਟੁੱਟਾ ਨਾ ਭਾਜੀ, ਘੱਟੋ ਘੱਟ ਵੀ ਇੰਨਾ ਇੰਨਾ ਪਾਣੀ ਸੀ ਇੱਥੇ। ਠੀਕ ਹੈ ਜੀ, ਆਪਾਂ ਤੇ ਆਪਣਾ ਸਮਾਨ ਹੀ ਬੜੀ ਮੁਸ਼ਕਿਲ ਕੱਢਿਆ ਭਾਜੀ। ਠੀਕ ਹੈ ਜੀ, ਪਰ ਮਤਲਬ ਪਹਿਲੇ ਇੰਨਾ ਕੁ ਮਤਲਬ ਆਪਣੇ ਘਰ ਸੌਂਦੇ ਰਹੇ ਹਾਂ, ਹੁਣ ਇੰਨਾ ਕੁ ਮਤਲਬ ਬੁਰਾ ਹਾਲ ਹੋ ਗਿਆ, ਹੁਣ ਮਤਲਬ ਕਿਸੇ ਦੇ ਘਰ ਰਹਿਣੇ ਪੈ ਜਾਂਦੇ।
ਇਹਦੇ ਘਰ ਰਹਿ ਰਹੇ ਹੋ?
ਹਾਂਜੀ ਹਾਂਜੀ ਭਾਜੀ।
ਤੇ ਕੀ ਕੰਮ ਕਾਰ ਕਰਦੇ ਹੋ?
ਭਾਜੀ ਦਿਹਾੜੀ ਟੱਪਾ ਹੀ ਭਾਜੀ।
ਤੇ ਦਿਹਾੜੀ ਕਰਦੇ ਹੋ?
ਹਾਂਜੀ ਭਾਜੀ।
ਠੀਕ ਹੈ, ਕੀ ਸਮਾਨ ਸੀ? ਬਸ ਇਹੀ ਸਮਾਨ?
ਹਾਂਜੀ ਹਾਂਜੀ ਭਾਜੀ, ਹੈ ਜੀ, ਮਤਲਬ ਦੋ ਬੈੱਡ ਹੈ ਜੀ, ਗਾਡਰ ਬਾੜੀ ਹੈ ਤੇ ਬਾਕੀ ਉਹ ਤੁਹਾਡੇ ਸਾਹਮਣੇ ਹੀ ਹੈ ਜੋ ਵੀ ਸਮਾਨ ਹੈ।
ਇਹ ਬੈੱਡ ਤਾਂ ਬਹੁਤ, ਇਹਨਾਂ ਦੀ ਹਾਲਤ ਬਹੁਤ ਖਰਾਬ ਆ ਆਹ ਬੈੱਡ।
ਭਾਜੀ ਮਤਲਬ ਜਦੋਂ ਮਤਲਬ ਅੰਦਰੋਂ ਸਮਾਨ ਕੱਢਿਆ ਨਾ ਤੇ ਭਾਈ ਇਹ ਜਿੰਨੇ ਮਤਲਬ ਤੁਹਾਨੂੰ ਮਤਲਬ ਲੱਭੇ ਨਾ ਆਪਣੇ ਕੀ ਕਹਿੰਦੇ ਪਾਵੇ ਜਿਹੜੇ ਜਿੰਨੇ ਵੀ ਡੁੱਬੇ ਦੇ ਆ, ਭਾਜੀ ਪੁੱਟ ਪੁੱਟ ਕੇ ਕੱਢੇ ਨੇ। ਸਾਰਾ ਸਮਾਨ ਜਿੰਨਾ ਵੀ ਹੈ ਸਾਰਾ ਪੁੱਟ ਕੇ ਕੱਢਿਆ ਭਾਜੀ ਆਪਾਂ। ਹਾਂਜੀ।
ਅੱਛਾ, ਇੱਧਰ ਆ ਪੇਟੀ ਵਗੈਰਾ, ਇੱਧਰ ਆਹ ਸੋਫੇ ਜੇ।
ਹਾਂਜੀ ਹਾਂਜੀ ਭਾਜੀ, ਇਹ ਸਾਰੇ ਮਤਲਬ ਐਨ ਤਰੇ ਕਰਦੇ ਸੀ ਜਦੋਂ ਮਤਲਬ ਪਾਣੀ ਆਇਆ ਇੱਥੇ।
ਠੀਕ ਹੈ, ਦੋਨੋਂ ਜਾਣੇ ਹੋ ਘਰ ਦੇ ਵਿੱਚ?
ਹਾਂਜੀ ਹਾਂਜੀ ਭਾਜੀ, ਮਤਲਬ ਮੇਰੇ ਦੋ ਬੱਚੇ ਹੈ, ਮੇਰੀ ਵਾਈਫ ਹੈ। ਹਾਂਜੀ ਹਾਂਜੀ।
ਅੱਛਾ, ਇਸੇ ਘਰ ਦੇ ਵਿੱਚ ਹੀ ਰਹਿੰਦੇ ਹੋ?
ਹਾਂਜੀ, ਇਸੇ ਘਰ ਦੇ ਵਿੱਚ ਰਹਿੰਦੇ ਭਾਜੀ ਆਪਾਂ।
ਅੱਛਾ।
ਹਾਂਜੀ।
ਇਹ ਸਮਾਨ ਹੈ, ਇਹ ਮਾਂ ਹੁਣੀ ਵੀ ਹੈ ਨਾਲ, ਗੱਲਬਾਤ ਕਰਦੇ ਆ।
ਜਦੋਂ ਪਾਣੀ ਆਇਆ ਉਦੋਂ ਘਰ ਦੇ ਵਿੱਚ ਮੌਜੂਦ ਸੀਗੇ ਤੁਸੀਂ?
ਹਾਂਜੀ ਭਾਜੀ, ਅਸੀਂ ਮੌਜੂਦ ਸੀ, ਬਸ ਇਹੋ ਸਾਨੂੰ ਪਤਾ ਹੀ ਲੱਗਣ ਦਿੱਤਾ। ਏਦਾਂ ਹੀ ਬੇਫਿਕਰੇ ਸੀ ਵੀ ਚੱਲ ਕਿਹੜਾ ਇੰਨਾ ਪਾਣੀ ਆਉਣਾ ਹੈ। ਜਦੋਂ ਪਾਣੀ ਆ ਗਿਆ ਤਾਂ ਅਸੀਂ ਬਸ ਨਿਆਣੇ ਚੁੱਕੇ, ਨਿਆਣੇ ਚੁੱਕ ਕੇ ਤੇ ਗਾਂਹ ਨਹੀਂ ਗਏ ਤੇ ਉਸ ਤੋਂ ਬਾਅਦ ਸਾਨੂੰ ਪਤਾ ਹੀ ਲੱਗਾ ਚਾਹੇ ਕੁਛ ਸਮਾਨ ਵੀ ਨਹੀਂ ਕੱਢਿਆ ਗਿਆ। ਅਸੀਂ ਕੰਮ ਕਰ ਕਰ, ਮਿਹਨਤ ਕਰ ਕਰਕੇ ਬਣਾਇਆ ਹੈ ਤੇ ਨਹੀਂ ਵੀ ਮਿਹਨਤ ਸਾਡੀ ਇੰਨੀ, ਲੋਕਾਂ ਦੇ ਕੰਮ ਕਰਕੇ ਭਾਂਡੇ ਮਾਂਜ ਮਾਂਜ ਕੇ ਬਣਾਉਂਦੀ ਰਹੀ ਹਾਂ ਤੇ ਸਾਰਾ ਹੀ ਖਰਾਬ ਹੋ ਗਿਆ ਜਾ ਕੇ।
ਅੱਛਾ, ਲੋਕਾਂ ਦੇ ਭਾਂਡੇ ਮਾਂਜੇ, ਕੰਮ ਕੀਤਾ ਲੋਕਾਂ ਘਰੇ?
ਲੋਕਾਂ ਦੇ ਕੰਮ ਕਰਦੇ ਰਹੇ ਅਸੀਂ। ਫਿਰ ਸਿਰ ਤੇ ਬੰਦਾ ਨਹੀਂ ਆ। ਠੀਕ ਆ, ਮੁੰਡਾ ਦਿਹਾੜੀ ਟੱਪਾ ਦਾ ਆ ਰਿਹਾ ਤੇ ਦਿਹਾੜੀ ਟੱਪੇ ਦਾ ਵਾਰਾ ਨਹੀਂ ਖਾਂਦਾ। ਹਾਂ, ਤੇ ਸਾਰਾ ਅਗਾ ਸਮਾਨ ਸਾਰਾ ਖਰਾਬ ਹੋ ਗਿਆ। ਉਹ ਰੋਟੀ ਬਾਹਰੋਂ ਆਉਂਦੀ, ਉਹ ਅਸੀਂ ਖਾਂਦੇ ਹਾਂ।
ਰੋਟੀ ਵੀ ਨਹੀਂ ਪੱਕਦੀ ਨਹੀਂ ਹੁਣ ਤਾਂ ਘਰੇ?
ਰੋਟੀ ਵੀ ਕਿੱਥੋਂ ਪੱਕਣੀ, ਬਾਹਰੋਂ ਆਉਂਦੀ, ਉਹ ਖਾਂਦੇ ਹਾਂ ਰੋਟੀ। ਹਾਂ, ਬੁਰਾ ਹਾਲ, ਮਾੜੀਆਂ ਘੜੀਆਂ, ਮੰਦਾ ਹਾਲ ਆ ਸਾਡਾ।
ਨਹੀਂ, ਆ ਜਿਹੜੇ ਬੈੱਡ ਆ ਇਹ ਤਾਂ ਮਾਂ ਖਰਾਬ ਹੋ ਚੁੱਕੇ ਆ ਸਾਰੇ।
ਇਹ ਸਾਰੇ ਖਰਾਬ ਹੋਣ ਲੱਗ ਚੁੱਕੇ ਆ। ਸਾਰਾ ਸਮਾਨ ਜਿਹਾ ਖਰਾਬ ਹੋ ਗਿਆ ਜਾ ਕੇ। ਉਹ ਪੇਟੀ ਵੀ, ਬੈੱਡ ਵੀ, ਉਜਾਰੀ ਵੀ, ਰਸੋਈ, ਸੋਫੇ ਸਭ ਕੁਝ ਖਰਾਬ ਹੋ ਗਿਆ ਜਾ ਕੇ।
ਇਹੀ ਲੀੜਾ ਕੱਪੜਾ ਬਚਿਆ ਇਹੀ ਬਸ?
ਇਹੋ ਨੀਲਾ ਕੱਪੜਾ ਤੇ ਰਜ਼ਾਈਆਂ ਹੋਣੀਆਂ ਉਹ ਵਿੱਚ ਉਹ ਗਲ ਗਈਆਂ ਵਿੱਚ ਤੇ ਕੱਢੀਆਂ ਸੀ। ਅੱਜ ਬੇੜਾ ਸੁੱਕਾ ਤੇ ਮੈਂ ਅੱਜ ਪਾਉਂਦੀ ਹਾਂ ਮਾੜਾ ਮੋਟਾ ਤੇ ਉਹ ਫਿਰ ਮੁੜ ਕੇ ਬਾਰਿਸ਼ ਆਉਣ ਲੱਗ ਪਈ ਮਾੜੀ ਮਾੜੀ ਮਾੜੀ।
ਉਹ ਰਜਾਈਆਂ ਜਿਹੜੀਆਂ ਸੀ ਉਹ ਪੇਟੀ 'ਚ ਹੀ ਗਲ ਗਈਆਂ, ਆਹ ਪੇਟੀ ਜਿਹੜੀ ਪਈ ਆ?
ਆਹੋ, ਉਹ ਪੇਟੀ ਤੇ ਗਲੀ ਦੀਆਂ ਸਾਰੀਆਂ, ਅਜੇ ਕੱਢੀਆਂ ਹੀ ਨਹੀਂ ਮੈਂ ਉਦਾਂ ਹੀ।
ਅੱਛਾ।
ਆਹ ਧੁੱਪ ਨਹੀਂ ਸੀ ਲੱਗਣ ਦੀ, ਮੈਂ ਲੱਗੀ ਹੋਈ ਕੱਢਣ ਤੇ ਮੈਂ ਲੱਗੀ ਤੇ ਮੈਂ ਸੋਇਆ ਛੱਤ ਲੱਗੀ, ਮੈਂ ਲੱਗੀ, ਮੈਂ ਤੰਬੂ ਪਾਉਂਦੀ ਤੇ ਮੇਰੇ ਆ ਛੱਤ ਲੱਗ ਗਈ ਸਭ।
ਅੱਛਾ।
ਹਾਂ, ਫਿਰ ਮੈਂ ਹਟ ਗਈ ਆ, ਮੈਂ ਤਰਪਾਲ ਪਾਇਆ ਧੰਨ ਧੰਨ ਨਹੀਂ ਇੱਥੇ। ਹਾਂ, ਬਹੁਤ ਮਾੜਾ ਹਾਲ ਆ।
ਇਹ ਜਦੋਂ ਫਿਰ ਵੇਖਿਆ ਜਿਹੜਾ ਮਿਹਨਤ ਕਰਕੇ ਸਮਾਨ ਬਣਾਇਆ ਇਹ ਸਾਰਾ ਪਾਣੀ ਆ ਗਿਆ।
ਸਾਰਾ ਪਾਣੀ ਆ ਗਿਆ। ਹਾਂ, ਮਿਹਨਤ ਕਰਕੇ ਬੜਾ ਬੜਾ ਔਖਾ ਚ ਮੈਂ ਬਣਾਇਆ।
ਹੂੰ।
8-9 ਸਾਲ ਹੋ ਗਏ ਮੇਰੇ ਬੰਦੇ ਮਰੇ ਨੂੰ ਤੇ ਮਿਹਨਤ ਕਰਕੇ ਖਾਂਦੀ ਹਾਂ।
ਹੂੰ।
ਹਾਂ।
ਤੇ ਇਹੀ ਆ ਅਲਮਾਰੀ ਵਗੈਰਾ ਇਹੀ ਬਚੀ ਸਾਰੀ?
ਆ ਇਹੋ ਬਚੀ ਬਸ ਅਲਮਾਰੀ, ਇਹੋ ਬਚਿਆ ਬਸ ਸਮਾਨ।
ਹੂੰ।
ਹੋਰ ਹਾਂ, ਬੜਾ ਮਾੜਾ ਅਸੀਂ ਇਹੋ ਹੱਥ ਜੋੜ ਕੇ ਕਹਿੰਦੇ ਵਿਚਾਰੇ ਥੋੜ੍ਹੀ ਬਹੁਤੀ ਕਰਕੇ ਛੱਤ ਕਰਕੇ ਸਿਰ ਢੱਕਣ ਨੂੰ ਮਸਾਂ ਥਾਂ ਬਣਾ ਲਓ ਸਾਨੂੰ।
ਅੱਛਾ। ਹੂੰ।
ਹਾਂ।
ਤੇ ਹੁਣ ਜਦੋਂ ਦੇਖਦੇ ਹੋ ਇੱਥੇ ਬੜਾ ਸੋਹਣਾ ਵਾਸ ਸੀ ਹਨਾ, ਦੋਨੋਂ ਜਾਣੇ ਰਹਿੰਦੇ ਸੀਗੇ, ਤੇ ਪਰ ਹੁਣ ਜਦੋਂ ਦੇਖਦੇ ਹੋ ਉਮੀਦ ਟੁੱਟ ਗਈ ਆ।
ਹਾਂ, ਉਹ ਆਸ਼ਾ ਹੀ ਟੁੱਟ ਗਈ।
ਹਾਂ।
ਹਾਂ, ਉਹ ਨਹੀਂ
ਮਨ ਚ ਆਉਂਦਾ ਨਹੀਂ ਵੀ ਹੁਣ ਕਿੱਦਾਂ ਰਵਾਂਗੇ, ਕਿੱਥੇ ਜਾਵਾਂਗੇ, ਆਹ ਸਮਾਨ ਤਾਂ ਬੈੱਡ ਤਾਂ ਬਹੁਤ ਗਲੇ, ਇੱਥੇ ਤਾਂ ਲੰਮੇ ਨਹੀਂ ਪਿਆ ਜਾਣਾ ਤੁਹਾਡੇ ਕੋਲ।
ਨਾ ਥੱਲੇ ਨਪੋ ਗਏ ਤੇ ਨਾ ਥੱਲੇ ਪੋ ਗਏ, ਫਿਰ ਚੁੱਕ ਚੁੱਕ ਕੇ ਕੱਢੇ ਆ।
ਹਾਂ। ਅੱਛਾ, ਦੱਬੇ ਗਏ ਥੱਲੇ।
ਦੱਬੇ ਗਏ ਤੇ ਨੌਰ ਪੈ ਗਏ ਸੀ ਅੰਦਰ, ਉਹਦੇ ਨਾਲ ਦੱਬੇ ਗਏ ਤੇ ਸੀ, ਦੱਬ ਕੇ ਤੇ ਫਿਰ ਕੱਢੇ ਆ।
ਹੂੰ। ਹਾਂ। ਅੱਛਾ।
ਹਾਂਜੀ, ਬੁਰਾ ਹਾਲ ਹੈ। ਇਹੋ ਕਹਿੰਦੇ ਵੀ ਹੁਣ ਕਈ ਚਾਰ ਆਂਡੇ ਜੋ ਵੇਖਦੇ ਹੁਣ ਮੈਨੂੰ ਸਾਨੂੰ ਉਹ ਤਰਪਾਲ ਗਈ ਤਨ ਤੇ ਉਹ
ਤੇ ਗਰੀਬਾਂ ਨਾਲ ਧੱਕਾ ਵੀ ਮਹਾਰਾਜ ਜ਼ਿਆਦਾ ਨਹੀਂ ਕਰਦਾ ਪ੍ਰਮਾਤਮਾ?
ਜ਼ਿਆਦਾ ਕਰਨਾ, ਜ਼ਿਆਦਾ ਕਰ ਮਨ ਚ ਡਰਨਾ ਹੈ ਬਾਜੀ।
ਆਉਂਦਾ ਮਨ ਚ ਖਿਆਲ ਆਇਆ ਇਹ? ਹਾਂ।
ਹਾਂ,
ਕੀ ਸੋਚਦੇ ਰਹੇ ਜਦੋਂ ਪਾਣੀ ਇੱਥੇ ਖੜਾ ਹੈ?
ਜੋ ਮਨ ਚ ਤਾਂ ਜੀ ਬਥੇਰੀਆਂ ਚੀਜ਼ਾਂ ਹੁੰਦੀਆਂ ਸੀ, ਕੀ ਕਰਨਾ।
ਹਾਂ।
ਹਾਂ, ਕਿਤੇ ਬਣੇ ਹੁੰਦੇ, ਕਿਤੇ ਟਿਕਾਣੇ ਹੁੰਦੇ ਤੇ
ਜਦੋਂ ਪਾਣੀ ਚੜ੍ਹਦਾ ਗਿਆ, ਬੈੱਡ ਡੁੱਬਦੇ ਗਏ, ਅਲਮਾਰੀਆਂ ਡੁੱਬਦੀਆਂ ਗਈਆਂ, ਪੇਟੀਆਂ, ਕੀ ਖਿਆਲ ਆਉਂਦਾ ਰਿਹਾ? ਰੋਣ ਵੀ ਆਉਂਦਾ ਰਿਹਾ?
ਹੁਣ ਵੀ ਮੈਂ ਤੇ 3 ਦਿਨ ਰੋਟੀ ਨਹੀਂ ਖਾਧੀ।
ਓਏ ਹੋਏ ਹੋਏ ਹੋਏ।
3 ਦਿਨ ਰੋਟੀ ਨਹੀਂ ਖਾਧੀ।
ਹੂੰ।
ਚਾਰੇ ਕਹਿੰਦੇ ਸਾਰੀ ਦੁਨੀਆ ਨਾਲ ਹੀ ਹੈ। ਤੇ ਇਹਨਾਂ ਕਿਹੜੀ ਕਰਨੀ ਦਾ। ਹਾਂ।
ਅੱਛਾ, 3 ਦਿਨ ਰੋਟੀ ਨਹੀਂ ਖਾਧੀ?
3 ਦਿਨ ਰੋਟੀ ਨਹੀਂ ਖਾਧੀ ਅਸੀਂ।
ਤੇ ਹੁਣ ਕਿੱਥੋਂ ਖਾ ਰਹੇ ਹੋ ਰੋਟੀ ਪਾਣੀ, ਰਾਸ਼ਨ ਕਿੱਥੋਂ?
ਰਾਸ਼ਨ ਆ ਰਿਹਾ ਨਾ ਟਰਾਲੀਆਂ ਤੋਂ, ਤੇ ਉੱਥੋਂ ਖਾਂਦੇ ਆ।
ਅੱਛਾ, ਉੱਥੋਂ ਖਾ ਰਹੇ ਹੋ।
ਉੱਥੋਂ ਖਾਂਦੇ ਆ। ਹਾਂ।
ਕੋਈ ਆਇਆ ਇੱਥੇ, ਕਿਸੇ ਨੇ ਕੋਈ ਸਾਰ ਲਈ, ਕੋਈ ਆਇਆ ਪਤਾ ਲੈਣ ਵੀ ਕੀ ਹੋਇਆ ਕੀ ਨਹੀਂ?
ਨਾ, ਇਸ ਹਿਸਾਬ ਨਾਲ ਤੇ ਕੋਈ ਨਹੀਂ ਆਇਆ, ਬਸ ਇਹੋ ਹੀ ਆ ਵੀ ਰੋਟੀ ਪਾਣੀ ਆ ਰਿਹਾ, ਉਹ ਖਾਂਦੇ ਆ।
ਅੱਛਾ।
ਹਾਂ।
ਹੁਣ ਕੀ ਉਮੀਦ ਆ, ਬਣੂਗਾ ਵਾਪਸ, ਕੋਈ ਬਾਂਹ ਫੜੂਗਾ, ਉਮੀਦ ਹੈਗੀ?
ਨਾ, ਸਾਨੂੰ ਤਾਂ ਇਹ ਤੱਕ ਉਮੀਦ ਨਹੀਂ।
ਹਾਂ।
ਨਾ।
ਅੱਛਾ ਬਈ, ਇਹ ਹਾਲਾਤ ਨੇ, ਇਹ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਦੇਖ ਲਓ, ਆ ਬੈੱਡ ਤਾਂ ਲੰਮੇ ਪੈਣ ਜੋਗੇ ਰਹੇ ਹੀ ਨਹੀਂ ਔਰ ਇਹ ਦੱਬੇ ਗਏ ਸੀ ਸਾਰੇ ਇੱਥੇ ਪਾਣੀ ਦੇ ਵਿੱਚ ਔਰ ਮਿੱਟੀ ਦੇ ਵਿੱਚ, ਜਿੱਦਾਂ ਕਹਿ ਰਹੇ ਕਿ ਅਸੀਂ ਕੱਢੇ ਆ ਅਲਮਾਰੀਆਂ, ਪੇਟੀਆਂ ਦੇ ਵਿੱਚ ਲੀੜੇ ਉੱਦਾਂ, ਔਰ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਲੋਕਾਂ ਦੇ ਘਰਾਂ ਦੇ ਵਿੱਚ ਭਾਂਡੇ ਮਾਂਜ ਮਾਂਜ ਕੇ ਕੋਈ ਸਮਾਨ ਬਣਾਇਆ ਹੋਊਗਾ, ਕੋਈ ਅਲਮਾਰੀ ਬਣਾਈ ਹੋਊਗੀ ਤੇ ਸਮਾਨ ਹੈ, ਔਰ ਇਹ ਮਾਂ ਦੀਆਂ ਅੱਖਾਂ 'ਚੋਂ ਹੰਝੂ ਰੁਕ ਨਹੀਂ ਰਹੇ। ਆਹ ਲੀੜਾ ਬਚਿਆ ਜੀ, ਆਹ ਲੀੜੇ ਕੱਪੜੇ ਬਸ, ਆਹ ਇੱਕ ਬੈੱਡ ਤੇ ਇਹ ਘਰ ਹੋਵੇ ਔਰ ਘਰ ਚੋਂ ਬਸ ਆਹ ਸਮਾਨ ਜੀ, ਆਹ ਲੀੜਾ ਕੱਪੜਾ ਬਚਿਆ ਜੀ, ਬਾਕੀ ਆਹ ਅਲਮਾਰੀਆਂ ਬਾਈ, ਬੈੱਡ ਤਾਂ ਫੁੱਲ ਹੀ ਗਏ ਆ, ਟੁੱਟ ਗਏ ਆ ਸਾਰੇ ਪਾਣੀ ਕਰਕੇ, ਔਰ ਅੰਦਰ ਬਾਲਿਆਂ ਵਾਲੀ ਛੱਤ ਆ, ਆਹ ਮਕਾਨ ਵੀ ਟੇਢਾ ਹੀ ਹੋ ਗਿਆ, ਆਹ ਦੇਖ ਲਓ, ਟੇਢਾ ਹੋਇਆ ਮਕਾਨ, ਪਤਾ ਨਹੀਂ ਕਿਹੜੇ ਵੇਲੇ ਛੱਤ ਡਿੱਗ ਜਾਣੀ ਆ। ਸੋ ਬਹੁਤ ਬੁਰੇ ਹਾਲਾਤ ਆ ਬਾਈ। ਜੇ ਦੇਖਦੇ ਹੋ ਵੀਡੀਓ, ਸੁਣਦੇ ਹੋ ਤਾਂ ਜਰੂਰ ਜਿੰਨੀ ਵੀ ਹੋ ਸਕੇ ਮਦਦ ਕਰੋ, ਜਿੱਥੇ ਜਿੱਥੇ ਵੀ ਤੁਹਾਨੂੰ ਲੱਗਦਾ ਕਿ ਮਦਦ ਹੋਣ ਵਾਲੀ ਹੈ, ਕਿਉਂਕਿ ਪੰਜਾਬ ਜਿਹੜਾ ਨਾ ਉਹ ਆਪਣੇ ਲਈ ਆਪ ਖੜਦਾ ਰਿਹਾ, ਇਹਨਾਂ ਨੂੰ ਪਤਾ ਹੈ। ਸੋ ਬਹੁਤ ਨੇ ਐਸੇ ਲੋਕ, ਤਾਂ ਜਰੂਰ ਜੇ ਕੋਈ ਸਾਰ ਲਵੇ ਤਾਂ ਇਹ ਇੱਕ ਮਾਂ, ਇਦਾਂ ਦੀਆਂ ਕਈ ਮਾਵਾਂ ਨੇ ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਰੁਕ ਰਹੇ। ਇੰਨਾ ਜ਼ਿਆਦਾ ਨੁਕਸਾਨ ਹੋ ਗਿਆ, ਇੰਨਾ ਹੜ੍ਹ ਦੀ ਤਬਾਹੀ ਮਚਾਈ। ਕੋਈ ਗੱਲ ਨਹੀਂ ਮਾਂ, ਕੀ ਕੁਛ ਕਹਿਣਾ ਈ ਲੋਕਾਂ ਨੂੰ, ਕੋਈ ਦੇਖ ਰਿਹਾ ਕੋਈ?
ਨਹੀਂ, ਕੋਈ ਵੀ ਨਹੀਂ ਦੇਖ ਰਿਹਾ, ਬਸ ਰੋਟੀ ਪਾਣੀ ਖਾਣ ਡਏ ਆ, ਉਹ ਦੇ ਦੇ ਆ, ਉਹ ਦੇ ਕੇ ਜਾਣ ਡੇ।
ਕੋਈ ਮਦਦ ਕਰਦੇ ਤੇ ਫਿਰ ਜਿਹੜੇ ਇੰਨੇ ਵੀਰ ਦੇਖ ਰਹੇ ਆ।
ਮੈਂ ਕਹਿੰਦੀ ਮਾਤਾ ਬੜੀ ਮਿਹਰਬਾਨੀ ਜੇ ਤੁਸੀਂ ਮਦਦ ਕਰੋਗੇ ਨਹੀਂ ਤੇ ਤੁਹਾਡੀ ਬੜੀ ਆਦਤ ਹੈ, ਰੱਬ ਤੁਹਾਡੀ ਵੱਡੀ ਵੱਡੀ ਉਮਰ ਕਰੇ ਤੇ।
ਕੀ ਚਾਹੁੰਦੇ ਹੋ? ਚੱਲ ਕੀ ਕਰ ਦੇਣ ਲੋਕ, ਕੋਈ ਬੈੱਡ ਦੇ ਜਾਣ, ਕੋਈ ਅਲਮਾਰੀ ਦੇ ਜਾਣ, ਕੀ ਚਾਹੁੰਦੇ ਹੋ ਵੀ ਕੀ ਬਣ ਜੇ ਮਾਂ?
ਜੋ ਤੁਹਾਡੀ ਇੱਛਾ ਉਹ ਦੇ ਸਕਦੇ ਆ, ਵੀ ਮੈਂ ਨਹੀਂ ਕਹਿੰਦੀ ਵੀ ਇੱਦਾਂ ਨਹੀਂ ਕਰਨਾ, ਕਿਉਂ? ਹਾਂ।
ਤਾਂ ਇਹ ਨੇ ਬਾਈ ਹਾਲਾਤ, ਤੁਸੀਂ ਮਦਦ ਕਰ ਸਕਦੇ ਹੋ ਜਿੱਥੇ ਵੀ ਤੁਹਾਨੂੰ ਲੱਗਦਾ ਹੈ, ਤੁਸੀਂ ਜ਼ਰੂਰ ਜਾ ਕੇ ਦੇਖੋ। ਜਿੰਨੇ ਮੇਰੇ ਵੀਰ NGO, ਕੋਈ ਸੰਸਥਾ ਕੋਈ ਕੰਮ ਕਰਦੀ ਹੈ, ਤਾਂ ਇਹ ਮਾਰ ਹੈ ਬਾਈ। ਇਹ ਹੁਣ ਵੇਲਾ ਹੈ ਪੰਜਾਬੀਆਂ ਦੇ ਨਾਲ, ਇਹਨਾਂ ਪੰਜਾਬ ਦੇ ਲੋਕਾਂ ਦੇ ਨਾਲ ਖੜਨ ਦਾ ਹੈ। ਇਹ ਐਸੀਆਂ ਜਿਹੜੀਆਂ ਹੋਰ ਪਤਾ ਨਹੀਂ ਕਈ ਮਾਵਾਂ ਹੋਣੀਆਂ ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਨੇ। ਇਹ ਵੇਲਾ ਹੈ ਕਿ ਇਹਨਾਂ ਦੇ ਜੇ ਅਸੀਂ ਮਾੜੇ ਮੋਟੇ ਹੰਝੂ ਵੀ ਪੂੰਝ ਸਕੀਏ ਤਾਂ ਇਹ ਵੇਲਾ ਹੈ ਅਸੀਂ ਕੰਮ ਕਰੀਏ। ਸੋ ਇਹ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਪ ਵੀ ਕੁਝ ਬੋਲਣ ਨੂੰ ਨਹੀਂ ਹੈਗਾ, ਜਦੋਂ ਨੁਕਸਾਨ ਦੇਖਦੇ ਹਾਂ, ਇੱਕ ਕੱਪੜਾ ਸਾਡਾ ਪਾੜ ਜਾਵੇ ਤੇ ਸਾਨੂੰ ਬਹੁਤ ਦੁੱਖ ਲੱਗਦਾ ਹੈ। ਤਾਂ ਆਹ ਦੇਖੋ, ਆਹ ਕੱਪੜੇ ਜੇ ਔਰ ਆਹ ਘਰ ਜੇ ਬਾਈ, ਘਰਾਂ ਤੇ ਅਸੀਂ ਕਰੋੜਾਂ ਰੁਪਈਆ ਲਾ ਦਿੰਦੇ ਹਾਂ, ਟੈਲਾਂ, ਪਤਾ ਨਹੀਂ ਕੀ ਕੀ, ਪਰ ਆਹ ਵੀ ਲੋਕ ਹੈ ਹੁਣ ਮੁਰਝਾਏ ਹੋਏ ਚਿਹਰੇ, ਲਮਕਦੇ ਹੋਏ ਚਿਹਰੇ, ਆ ਮਾਂ ਦੇ ਅੱਥਰੂ। ਤਾਂ ਬਹੁਤ ਦੁੱਖ ਲੱਗਦਾ ਇਹਨਾਂ ਤਸਵੀਰਾਂ ਨੂੰ ਦੇਖ ਕੇ, ਪਰ ਆਸ ਹੈ ਇਹਨਾਂ ਨੂੰ ਵੀ ਕੋਈ ਬਾਂਹ ਫੜੂਗਾ, ਫਿਰ ਅਸੀਂ ਮੁੜ ਤੋਂ ਉੱਠਾਂਗੇ, ਫਿਰ ਇਹਨਾਂ ਕਮਰਿਆਂ 'ਚ ਅਸੀਂ ਵਾਸ ਕਰਾਂਗੇ। ਸੋ ਇਹੀ ਉਮੀਦ ਆ ਬਾਈ। ਸੋ ਇਹਨਾਂ ਵੀਡੀਓ ਨੂੰ ਮਕਸਦ ਹੈ ਕਿ ਤੁਹਾਨੂੰ ਦਿਖਾਈਏ ਕਿੰਨਾ ਨੁਕਸਾਨ ਹੋਇਆ ਹੈ। ਇਹਨੂੰ ਅੱਗੇ ਜ਼ਰੂਰ ਪਹੁੰਚਾ ਦਿਓ। ਕੈਮਰਾਮੈਨ ਵਰਿੰਦਰ ਦੇ ਨਾਲ ਜਸਪਾਲ ਸਿੰਘ ਸੰਧੂ ਤੇ ਦੀਨਾਨਗਰ ਤੋਂ ਸਹਿਯੋਗੀ ਹਰਜਿੰਦਰ ਸਿੰਘ ਗੁਰਾਇਆ।